ਪੰਜਾਬ ਦੇ ਸਾਬਕਾ ਸੀਐਮ ਅਤੇ ਬੀਬੀ ਰਜਿੰਦਰ ਕੌਰ ਪੱਠਲ ਦੇ ਇੱਕ ਬਿਆਨ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਹਲਚਲ ਮਚ ਗਈ ਹੈ ਤੇ ਹੁਣ ਹਰ ਕਿਤੇ ਇਸ ਬਿਆਨ ਦੀ ਆਲੋਚਨਾ ਹੋ ਰਹੀ ਹੈ ਦੱਸਦੀ ਹੈ ਕਿ ਸਾਬਕਾ ਸੀਐਮ ਰਜਿੰਦਰ ਕੌਰ ਭੱਟਲ ਨੇ ਇੱਕ ਇੰਟਰਵਿਊ ਦੌਰਾਨ ਵੱਡਾ ਦਾਵਾ ਕੀਤਾ ਸੀ ਕਿ ਮੇਰੀ ਸਰਕਾਰ ਵੇਲੇ ਮਾੜੀ ਪ੍ਰਪੋਜ਼ਲ ਆਈ ਸੀ ਤੇ ਮੈਨੂੰ ਕਿਹਾ ਸੀ ਕਿ ਮਨੋ ਅਫਸਰਾਂ ਨੇ ਆਖਿਆ ਸੀ ਕਿ ਸਰਕਾਰ ਦੁਬਾਰਾ ਬਣ ਜਾਵੇਗੀ ਤੇ ਅਫਸਰਾਂ ਨੇ ਕਿਹਾ ਸੀ ਕਿ ਟ੍ਰੇਨਾਂ ਤੇ ਬਾਜ਼ਾਰਾਂ 'ਚ ਬੰਬ ਚਲਾ ਕੇ دہشت ਫਲਾਵਾਂਗੇ ਭੱਟਲ ਨੇ ਕਿਹਾ ਕਿ ਲੋਕਾਂ ਨੂੰ ਡਰਾ ਕੇ ਮਰਜ਼ੀ ਨਾਲ ਵੋਟ ਪੁਕਤਾਵਾਂਗੇ ਉਹਨਾਂ ਦੱਸਿਆ ਕਿ ਮੈਂ ਅਫਸਰਾਂ ਨੂੰ ਦੋ ਟੁਕਕਿਆ ਸੀ ਕਿ ਮੈਂ ਲਾਸ਼ਾਂ ਦੇ ਸਹਾਰੇ ਰਾਜਨੀਤੀ ਨਹੀਂ ਕਰ ਸਕਦੀ ਜਿਸ ਤੋਂ ਬਾਅਦ ਹੁਣ ਸਿਆਸੀ ਗਲਿਆਰਾਂ ਵਿੱਚ ਇਸ ਬਿਆਨ ਤੇ ਹਲਚਲ ਮਚ ਗਈ ਹੈ ਤੇ ਕਈ ਵੱਡੇ ਸਿਆਸੀ ਆਗੂਆਂ ਨੇ ਇਸ ਬਿਆਨ ਦੀ ਆਲੋਚਨਾ ਕੀਤੀ ਹੈ ਦੱਸਦੀ ਕਿ ਗਿਆਨੀ ਹਰਪੀ ਸਿੰਘ ਨੇ ਵੀ ਇਸ ਬਿਆਨ ਨੂੰ ਗਲਤ ਦੱਸਿਆ ਉੱਥੇ ਹੀ ਬਲਤੇਜ ਪੰਨੂ ਨੇ ਕਿਹਾ ਕਿ ਪੱਠਲ ਦੇ ਬਿਆਨ ਤੋਂ ਲੱਗਦਾ ਹੈ ਕਾਂਗਰਸ ਕਿਵੇਂ ਲੋਕਾਂ ਦੀਆਂ ਜਾਨਾਂ ਦਾ ਤੇ ਲਗਾ ਰਹੀ ਹੈ ਦੂਜੇ ਪਾਸੇ ਬੰਬ ਤਮਾਕੇ ਵਾਲੇ ਬਿਆਨ ਤੇ ਕੁਲਦੀਪ ਧਾਲੀਵਾਲ ਵੀ ਗਰਮ ਹੋ ਗਏ ਤੇ ਉਹਨਾਂ ਨੇ ਵੀ ਖਰੀਆਂ ਸੁਣਾ ਦਿੱਤੀਆਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸ ਦੇ ਸੀਨੀਅਰ ਆਗੂ ਬੀਬੀ ਰਜਿੰਦਰ ਕੌਰ ਭੱਟਲ ਜੀ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਚੋਣਾਂ ਆਈਆਂ ਤੇ ਮੈਨੂੰ ਮੇਰੀ ਪਾਰਟੀ ਦੇ ਕੁਝ ਸਲਾਹਕਾਰਾਂ ਨੇ ਤੇ ਨੇਤਾਵਾਂ ਨੇ ਇਹ ਸਲਾਹ ਦਿੱਤੀ ਕਿ ਕੁਝ ਬੰਬ ਚਲਵਾ ਲਏ ਜਾਣ ਬੱਸਾਂ ਦੇ ਵਿੱਚ ਤੇ ਜਨਤਕ ਥਾਵਾਂ ਦੇ ਉੱਤੇ ਤੇ ਦੁਬਾਰਾ ਸਰਕਾਰ ਰੀਪੀਟ ਹੋ ਸਕਦੀ ਹੈ ਕਮਾਲ ਦੀ ਗੱਲ ਹੈ ਕਿ ਕਾਂਗਰਸ ਦੇ ਸੀਨੀਅਰ ਆਗੂ ਰਜਿੰਦਰ ਕੌਰ ਪੱਠਲਹੁਰੀ ਏਡਾ ਵੱਡਾ ਖੁਲਾਸਾ ਕਰ ਰਹੇ ਨੇ ਬੀਬੀ ਰਜਿੰਦਰ ਕੌਰ ਪੱਠਲਹੋਰਾ ਨੂੰ ਇਹ ਦੱਸ ਦੇਣਾ ਚਾਹੀਦਾ ਹੈ ਕਿ ਕਾਂਗਰਸ ਦੇ ਉਹ ਕਿਹੜੇ ਨੇਤਾ ਸਨ ਤੇ ਕਾਂਗਰਸ ਦੇ ਉਹ ਕਿਹੜੇ ਸਲਾਹਕਾਰ ਸਨ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਬੰਬ ਚਲਵਾ ਕੇ ਸਰਕਾਰ ਦੁਬਾਰਾ ਰਿਪੀਟ ਕੀਤੀ ਜਾ ਸਕਦੀ ਹੈ ਭਾਵੇਂ ਇੱਕ ਗੱਲ ਤਾਂ ਬਿਲਕੁਲ ਕਲੀਅਰ ਹੋ ਕੇ ਸਾਹਮਣੇ ਆ ਰਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਰਵਾਇਤੀ ਪਾਰਟੀਆਂ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਜਾਨਾਂ ਦਾ ਦੇ ਉੱਤੇ ਲਾ ਕੇ ਆਪਣੀਆਂ ਸਰਕਾਰਾਂ ਬਣਾਉਂਦੀਆਂ ਤੇ ਰਿਪੀਟ ਕਰਦੀਆਂ ਰਹੀਆਂ ਦੁਨੀਆ ਭਰ ਦੇ ਪੰਜਾਬੀਓ ਅੱਜ ਤੁਸੀਂ ਸਰਦਾਰਨੀ ਦਿੰਦ ਦੇ ਕੋ ਪਠਲ ਦਾ ਬਿਆਨ ਜਿਹੜਾ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਆ ਕਾਂਗਰਸ ਪਾਰਟੀ ਦੇ ਕਈ ਵਾਰਾਂ ਪ੍ਰਧਾਨ ਰਹੇ ਉਹਨਾਂ ਦਾ ਅੱਜ ਤੁਸੀਂ ਬਿਆਨ ਸਭ ਨੇ ਸੁਣਿਆ ਪੰਜਾਬ ਅੱਗ ਦੇ ਵਿੱਚ ਕਿਦਾਂ ਝੋਕਿਆ ਗਿਆ ਪੰਜਾਬ ਨੂੰ ਕਿਦਾਂ ਅੱਗ ਲਾਈ ਗਈ ਪੰਜਾਬ 'ਚ ਕਿਦਾਂ ਪੰਜਾਬ ਦੇ ਪੁੱਤਾਂ ਨੂੰ ਅੱਗ ਦੇ ਮੂੰਹ ਗਾੜੀ ਸੁੱਟ ਦਿੱਤਾ ਗਿਆ ਮੈਡਮ ਪੱਠਲ ਦਾ ਬਿਆਨ ਇਹ ਦੱਸਦਾ ਕਿ ਕਾਂਗਰਸ ਕੀ ਕਰਦੀ ਰਹੀ ਹੈ ਕਾਂਗਰਸ ਦਾ ਕੀ کردار ਹੈ ਕਾਂਗਰਸ ਨੇ ਕਿਦਾਂ ਪੰਜਾਬ ਦੇ ਨਾਲ ਧੋਖੇ ਕੀਤੇ ਹੈ ਇਹ ਬਲਾਸ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ ਜਿਨ੍ਹਾਂ ਨੂੰ ਪਤਾ ਪੁਰਾਣਾ ਪੰਜਾਬ ਦੀ ਸਮੱਸਿਆ ਜਦੋਂ ਖਰਾਬ ਹੋਈ ਹੈ ਅੱਜ ਉਹ ਪੱਠਲ ਦਾ ਬਿਆਨ ਮੈਨੂੰ ਚੇਤਾ ਆ ਗਿਆ ਕਿ ਸਰਦਾਰ ਬਾਬਾ ਸਿੰਘ ਦੀ ਸਰਕਾਰ ਦੇ ਟਾਈਮ ਦੇ ਉੱਤੇ ਢਿਲਵਾਚ ਜਿਹੜਾ ਪਹਿਲਾ ਬਾਸ ਦੇ ਵਿੱਚੋਂ ਲਾ ਕੇ ਸਾਡੇ ਇੱਕ ਭਾਈਚਾਰੇ ਦੇ ਵਿਅਕਤੀਆਂ ਨੂੰ ਬਾਹਰ ਆ ਗਿਆ ਸੀਗਾ ਸਾਡੇ ਲੰਬੂ ਕਿੰਨੇ ਲਾਏ ਇਹਨਾਂ ਨੂੰ ਕਿੱਥੋਂ ਆਉਂਦਾ ਇਹਨਾਂ ਨੂੰ ਕਿੱਥੋਂ ਦਿੱਤਾ ਆ ਜਾਂਦਾ ਪੱਠ ਲੋਣਾ ਨੂੰ ਕਿਹੜੇ ਅਫਸਰ ਸੀ ਕਿਹੜੇ ਲੀਡਰ ਸੀ ਜਿਹੜੇ ਇਹਨਾਂ ਨੂੰ ਕਹਿੰਦੇ ਸੀ ਕਿ ਬੰਬ ਤਬਾਖੇ ਕਰਾ ਦਈਏ ਬੱਸਾਂ ਦੇ ਵਿੱਚ ਟ੍ਰੇਨਾਂ ਦੇ ਵਿੱਚ ਮੈਨੂੰ ਮੱਠਨ ਦੱਸਣ ਕਿ ਪੰਜਾਬ ਦੇ ਲੋਕਾਂ ਨੂੰ ਕਿ ਦੱਸਦੇ ਕਿਉਂ ਨਹੀਂ ਮੁੜਕੇ ਪਤਾ ਬਾਜਵਾ ਕਹਿੰਦਾ ਜੀ ਬੱਤੀ ਬਾਂਬਾ ਗਿਆ ਜੀ ਮੈਡਮ ਪੱਠਲ ਕਹਿੰਦੀ ਆ ਤੇ ਬਿੰਦੂ ਕਹਿੰਦੇ ਸੀਗੇ ਕਿ ਆਪਾਂ ਦੁਬਾਰਾ ਸਤਾ ਜਾ ਸਕਦੇ ਆ ਇਹਦਾ ਮਤਲਬ ਕਿ ਕਾਂਗਰਸ ਸਤਾ ਦੀ ਇੱਦਾਂ ਹੀ ਹੁੰਦੀ ਦੀ ਕਿ ਲੋਕਾਂ ਨੂੰ ਕਿੱਦਾਂ ਮਰੌਣਾ ਕਿੱਦਾਂ ਲੜਾਉਣਾ ਕਿੱਦਾਂ ਹਾਲਾਤ ਖਰਾਬ ਕਰਨੇ ਕਿੱਦਾਂ ਪੰਜਾਬ ਦੇ अमन ਨੂੰ ਅੱਗ ਲਾਉਣੀ ਆ ਮੇਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਜਿਹੜੇ ਲੀਡਰ ਇੱਦਾਂ ਦੇ ਬਿਆਨ ਦੇ ਦੇ ਆ ਸਹਜੇ ਸਹਜੇ ਉਹ ਚੀਜ਼ਾਂ ਬਾਹਰ ਆ ਗਈਆਂ ਸੱਚ ਬਾਹਰ ਆ ਗਿਆ ਸਮਾਂ ਤੇ ਲੱਗਾ ਪਰ ਸਹਜੇ ਸਹਜੇ ਸੱਚ ਬਾਹਰ ਆ ਗਿਆ ਜਿੱਦਾਂ ਕੈਪਟਨ ਮਨਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਇੰਨੇ ਮੁੰਡੇ ਪੇਸ਼ ਕਰਾਏ ਤੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜਿੱਦਾਂ ਪ੍ਰਤਾਪ ਬਾਜਵਾ ਕਹਿੰਦਾ ਸੀ ਜੇ 32 ਬੰਬ ਪੰਜਾਬ ਚ ਚੱਲਣ ਵਾਲੇ ਨੇ ਅੱਜ ਪੱਠਲ ਦਾ ਬਿਆਨ ਆ ਗਿਆ ਸਹਜੇ ਸਹਜੇ ਇਹ ਚੀਜ਼ਾਂ ਬਾਹਰ ਆ ਗਈਆਂ ਕਿ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕਿੱਦਾਂ ਵੱਡਾ ਦੋਸ਼ ਅਦਾ ਕੀਤਾ ਕੌਣ ਲੋਕ ਜਿਹੜੇ ਇਹਨਾਂ ਨੂੰ ਸੁਲਾਹਾਵਾਂ ਦਿੰਦੇ ਕਿ ਮਾਮਲਾ ਸੀ ਅਫਸਰ ਸੀ ਉਹ ਸਮਝਦੇ ਕੋਈ ਸਿਆਸੀ ਲੀਡਰ ਸੀ ਕਿ ਇਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਦੱਸਣੇ ਇਹਦਾ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਜਾਂਚ ਕਰਾਓ ਇਹ ਲੋਕ ਜਿਹਨੇ ਜਿੰਨਾਂ ਨੇ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹ ਲੋਕ ਨੇ ਜੁਮੇਆਦ ਸਾਡੇ ਅੱਗੇ ਹਜ਼ਾਰਾਂ ਲੋਕਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਉਦੋਂ ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ ਇਹੀ ਲੋਕ ਜੁਮੇਆਦ ਨੇ ਆਪਣੀ ਸਤਾ ਲਈ ਕਿੱਦਾਂ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ ਇਹ ਚੀਜ਼ਾਂ ਬਾਹਰ ਆ ਗਈਆਂ ਇਸ ਕਰਕੇ ਪੰਜਾਬੀਓ ਕਾਂਗਰਸੀਆਂ ਦਾ ਕਰਜ਼ਾ ਤੁਹਾਡੇ ਸਾਹਮਣੇ ਆ ਗਿਆ ਕਾਂਗਰਸ ਨੇ ਪੰਜਾਬ ਨਾਲ ਕੀ ਕੀਤਾ ਉਹ ਤੁਹਾਡੇ ਸਾਹਮਣੇ ਸਾਹ ਚੀਜ਼ ਆ ਰਹੀ ਹੈ ਮੈਂ ਤਾਂ ਮੁਖਵਤੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁਖੋਦੀ ਸਾਹਿਬ ਇਹਨਾਂ ਚੀਜ਼ਾਂ ਦੀ ਜਾਂਚ ਕਰਾਓ ਬੜਾ ਸੰਤਾਪ ਭੋਗਿਆ ਜੇ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਦੀਆਂ ਬਹੁਤ ਬਹੁਤ ਮੌਤਾਂ ਹੋਈਆਂ ਜੇ ਪੰਜਾਬ ਦੇ ਲੋਕਾਂ ਦੇ ਜਵਾਨ ਪੁੱਤ ਇਹਨਾਂ ਨੇ ਅੱਗ ਦੀ ਪੱਠੀ ਦੇ ਵਿੱਚ ਝੋਕ ਦਿੱਤੇ ਚੌਕਾਂ 'ਚ ਬਲਾਸਟ ਸੜਾ ਜਾਂਦੇ ਵਾਈ ਮਾਰਗੇ ਟ੍ਰੇਨਾਂ 'ਚ ਬਲਾਸਟ ਹੋਏ ਬੱਸਾਂ 'ਚ ਬਲਾਸਟ ਹੋਏ ਸੋ ਮੈਨੂੰ ਜਿਹੜਾ ਮੈਡਮ ਜ਼ਿੰਦਰ ਤੋਂ ਪੱਠਾ ਜੀ ਦਾ ਬਿਆਨ ਆ ਬਹੁਤ ਚਿੰਤਾਜਨਕ ਬਿਆਨ ਆ ਔਰ ਮੈਂ ਮੈਂ ਸਮਝਦਾ ਕਿ ਇਹ ਉਹਨਾਂ ਨੇ ਇਹ ਪਰਦਾ ਵੀ ਟੁੱਟਣ ਦੀ ਕੋਸ਼ਿਸ਼ ਕੀਤੀ ਆ ਜਾਂ ਉਹਨਾਂ ਦੇ ਮੂੰਹ ਨਿਕਲ ਗਿਆ ਸੱਚ ਇਦਾਂ ਕਰਦੇ ਰਹੇ ਆ ਉਹ ਕਹਿੰਦੇ ਮਿੰਨੂ ਕਹਿੰਦੇ ਮੈਂ ਨਹੀਂ ਕੀਤਾ ਪਤਾ ਇਹਦਾ ਮਤਲਬ ਕੀ ਹੁੰਦਾ ਆ ਪੰਜਾਬ ਦੇ ਵਿੱਚ ਕੌਣ ਲੋਕ ਸੀਗੇ ਕਿਹੜੇ ਅਫਸਰ ਸੀਗੇ ਉਹ ਜਿਹੜੇ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਝੋਕਦੇ ਸੀ ਕੌਣ ਸੀਗੇ ਉਹ ਦੱਸੋ ਉਹ ਦੱਸਣੇ ਚਾਹੀਦੇ ਨਾਡੋ ਪੱਠਲੂ ਉਹ ਬੰਦੇ ਇਹਦੇ ਨਾਂ ਲੈਣੇ ਚਾਹੀਦੇ ਆ ਨਾਂ ਨਹੀਂ ਲੈਂਦੇ ਨਾਂ ਬੱਤੀ ਬਾਂਬ ਪ੍ਰਤਾਪ ਆ ਵੀ ਨਹੀਂ ਦੱਸੇ ਵੀ ਕਿੱਥੇ ਆ ਨਾ ਜ ਬੀਬੀ ਪੱਠਲ ਹੀ ਕੋ ਕੱਪਟਨ ਨੇ ਕਿਹਾ ਕੱਪਟਨ ਨੇ ਮੈਂ ਤੁਸੀ ਸੁਣਿਆ ਕਾਂਗਰਸ ਦੇ ਲੀਡਰ ਨੇ ਦੋ ਵਾਰ ਮੁੱਖੰਤੀ ਦੇ ਉਹਨੇ ਵੀ ਕਿਹਾ ਕਿ ਮੈਂ ਕਾਂਗਰਸ ਦਾ ਲੀਡਰ ਜਦੋਂ ਮੈਂ ਮੁੰਡੇ ਪੇਸ਼ ਕਰਾਏ ਤੇ ਮਤਲਬ ਮੁੰਡੇ ਆਈਬੀ ਆਲਿਆਂ ਦੇ ਮਾਰਤੇ ਸੀਗੇ ਇਹ ਇਹ ਦਿਲਾਵੀਆਂ ਕਰਦੇ ਨੇ ਲੋਕਾਂ ਦੀ ਮੌਤ ਦੀ ਦਲਾਲੀ ਕਰਦੇ ਨੇ ਲੋ ਇਹ ਦਲਾਲ ਬਣੇ ਨੇ ਲੋਕਾਂ ਦੀ ਮੌਤ ਦੇ ਪੰਜਾਬ ਦੀ ਬਗਵਾਦੀ ਦੇ ਦਲਾਲ ਬਣੇ ਨੇ ਬੰਦੇ ਇਹ ਬੋਲਣ ਦੀ بجائے ਉੱਠਣ ਦੀ بجائے ਪੰਜਾਬੀਆਂ ਨੂੰ ਨਾਲ ਲੈਣ ਦੀ بجائے ਪੰਜਾਬ ਨੂੰ ਅੱਗ ਦੀ ਪੱਠੀ ਚ ਕਿੱਦਾਂ ਝੋਕਣਾ ਉਹ ਸਕੀਮਾਂ ਲਾਉਂਦੇ ਨੇ ਸੋ ਪੰਜਾਬੀਓ ਤੁਸੀਂ ਖੁਦ ਇਹ ਦੇਖੋ ਮੈਡਮ ਪੱਠੇ ਦੇ ਬਿਆਨ ਨੂੰ ਬਹੁਤ ਗਹਿਰਾਈ ਨਾਲ ਸੋਚਿਓ ਫਿਰ ਜਾਇਓ ਪਿੱਛੇ ਫਿਰ ਉਹਦੀ ਸੋ ਸਿੱਧਾ ਕਿਹਦੂ ਕਰਿਓ ਕਿ ਕਿੱਦਾਂ ਪੰਜਾਬ ਅੱਗ ਦੀ ਪੱਠੀ ਚ ਝੋਕ ਗਿਆ ਕਿੱਦਾਂ ਪੰਜਾਬ ਬਦਬਾਦ ਹੋਇਆ ਫਿਰ ਸੋਚਿਓ ਤੁਸੀਂ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਸਰਵਾਰਾ ਸਿੰਘ ਦੇ ਰਾਜ ਦੇ ਵਿੱਚ ਪਹਿਲੀ ਢਿਲਵਾ ਦੇ ਵਿੱਚ ਇੱਕ ਪਾਈਚਾਰੇ ਦੇ ਜਿਹੜੇ ਲੋਕ ਲਾ ਕੇ ਮਾਰੇ ਗਏ ਸੀਗੇ ਉਹ ਗੱਲ ਅੱਜ ਵੀ ਇਹਨੂੰ ਚਿੱਤੇ ਆ ਗਈ ਜਦੋਂ ਮੈਂ ਕਿਹਾ ਕਿ ਮੈਨੂੰ ਕਹਿੰਦੇ ਬੱਸਾਂ ਦੇ ਟ੍ਰੇਨਾਂ 'ਚ ਬੰਬ ਬਲਾਸਟ ਹੋਇਆ ਹੈ। ਇਹਦਾ ਪਤਾ ਕਿ ਸਾਡੀ ਦਾਲ ਹੀ ਕਾਹੀ ਸੀਗੀ। ਤੇ ਪੰਜਾਬ ਨੂੰ ਇੱਥੋਂ ਤੱਕ ਖੜਦ ਵਿੱਚ ਕਾਂਗਰਸ ਨੇ ਬਹੁਤ ਵੱਡਾ ਦੋਸ਼ ਅਦਾ ਕੀਤਾ। ਸੋ ਮੈਂ ਸਭ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਪੱਠਲ ਦੇ ਬਿਆਨ ਨੂੰ ਬਹੁਤ ਗਵੀਤਾ ਨਾਲ ਲਿਆ ਜਾਵੇ ਇਹਨੂੰ ਇਦਾਂ ਨਾ ਲਿਆ ਜਾਵੇ। ਪਰ ਮੈਂ ਤਾਂ ਮੁਖਵੰਤੀ ਸਾਹਿਬ ਨੂੰ ਕਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਇਹਨਾਂ ਦੇ ਇਹਨਾਂ ਬਿਆਨਾਂ ਦੀ ਜਾਂਚ ਕਰਾਈ ਜਾਵੇ। ਪਤਾ ਕੀਤਾ ਜਾਵੇ ਕਿ ਕਿਹੜੇ ਬੰਦੇ ਸੀ ਉਸ ਸਮੇਂ ਜਿਹੜੇ ਪੰਜਾਬ ਨੂੰ ਇਦਾਂ ਦੇ ਅੱਗ ਦੀ ਪੱਠੀ ਦੇ ਵਿੱਚ ਝੋਕਦੇ ਸੀਗੇ, ਬਲਾਸਟ ਕਰਉਂਦੇ ਸੀ ਏਦਾਂ ਉਹ ਫਾਇਰਿੰਗ ਕਰਉਂਦੇ ਸੀਗੇ। ਪਤਾ ਲੱਗਣਾ ਚਾਹੀਦਾ ਪੰਜਾਬ ਦੇ ਦੁਸ਼ਮਣਾਂ ਨੂੰ ਜਿਹੜੇ ਸਾਡੀ ਬੁੱਕਲ ਦੇ ਵਿੱਚ ਜਿਹੜੇ ਪੰਜਾਬ ਦੀ ਬੁੱਕਲ 'ਚ ਬੈਠੇ ਦੇ ਉਹਨਾਂ ਦੁਸ਼ਮਣਾਂ ਦਾ ਪਤਾ ਲੱਗਣਾ ਚਾਹੀਦਾ ਇਹਨਾਂ ਦਾ ਪਤਾ ਲੱਗ ਹੀ ਗਿਆ ਕਾਂਗਰਸ ਦਾ ਵੀ ਇਹ ਦੁਸ਼ਮਣ ਨੇ ਪੰਜਾਬ ਦੇ ਨੰਬਰ 1 ਦੁਸ਼ਮਣ ਨੇ ਉਹਨਾਂ ਦਾ ਵੀ ਜਿਹੜਾ ਕਹਿੰਦੀ ਆ ਮੈਂਡ ਮੱਠਲ ਕਹਿੰਦੀ ਕੋਈ ਅਫਸਰਿੰਦੋ ਏਦਾ ਸਲਾਹ ਦਿੰਦੇ ਕੋਈ ਲੀਡਰ ਸਲਾਹ ਦਿੰਦੇ ਸੀ ਸੋ ਇਹ ਬਹੁਤ ਵੱਡੀ ਇੱਕ ਜਾਂਚ ਦਾ ਵਿਸ਼ਾ ਤੇ ਪੰਜਾਬੀਓ ਤੁਹਾਡੇ ਸੋਚਣ ਦਾ ਵਿਸ਼ਾ ਸੋਚੋ ਤੇ 80 ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਕੀ ਹੋਇਆ ਉਹ ਜਦਾਂ ਉਹਨੂੰ ਵੀ ਗਹਿਮੀਤਾ ਨਾਲ ਸੋਚੋ ਕਿ ਇਹਨਾਂ ਨੇ ਕੀ ਕੀਤਾ ਕਾਂਗਰਸੀਆਂ ਨੇ ਕੀ ਕੀਤਾ ਕਾਲੀ ਦਲ ਨੇ ਕੀ ਕੀਤਾ ਇਹ ਸਭ ਤੁਹਾਨੂੰ ਜਦੋਂ ਸੋਚੋਗੇ ਡੀਪਲੀ ਇਹ ਚੀਜ਼ਾਂ ਸਭ ਬਾਹਰ ਆ ਜਾਣਗੀਆਂ ਤੋਂ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਪਰ ਮੈਨੂੰ ਬਹੁਤ ਦੁੱਖ ਵੀ ਲੱਗਾ ਮੈडम ਪੱਠਲ ਦੇ ਬਿਆਨ ਤੋਂ ਪਰ ਮੈਨੂੰ ਬੜੀ ਗੰਭੀਰਤਾ ਨਾਲ ਲਿਆ ਵੀ ਬਹੁਤ ਗੰਭੀਰ ਮੁੱਦਾ ਹੈ ਕੋਈ ਇਦਾਂ ਇਦਾਂ ਨਹੀਂ ਹੈਗੇ ਤੁਸੀਂ ਇਦਾਂ ਕਹਿ ਕੇ ਤੇ ਆਪਣਾ ਛੱਡ ਕੇ ਚਲੋ ਨਹੀਂ ਬਹੁਤ ਗੰਭੀਰ ਮੁੱਦਾ ਹੈ ਇੱਥੇ ਗੱਲ ਹੋਣੀ ਚਾਹੀਦੀ ਹੈ ਇਹਦੀ ਜਾਂਚ ਹੋਣੀ ਚਾਹੀਦੀ ਹੈ ਪੰਜਾਬੀਆਂ ਨੂੰ ਇੱਥੇ ਸੋਚਣਾ ਚਾਹੀਦਾ ਇਹਨਾਂ ਕਾਂਗਰਸੀਆਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਜਿਹੜੇ ਅੱਜ ਅੱਜ ਸ ਸਭ ਚੀਜ਼ਾਂ ਬਕੀ ਜਾਂਦੇ ਆ ਇਹ ਇਹ ਮੈਂ ਕਹਿਣਾ ਚਾਹੁੰਦਾ ਸੀਗਾ ਮੈਂ ਤਾਂ ਤੁਹਾਡੇ 2-3 ਮਿੰਟ ਲਏ ਇਹ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਬਿਆਨਬਾਜ਼ੀ ਹੋਦੀ ਹੈ ਬਹੁਤ ਗੰਭੀਰ ਬਿਆਨਬਾਜ਼ੀ ਹੈ ਇਹ ਪੰਜਾਬ ਨੂੰ ਫੇਰ ਨਾ ਕਿਤੇ ਹੋਰ ਅੱਏ ਲੈ ਜਾਣ ਇੱਥੇ ਸੋਚਣ ਦਾ ਟਾਈਮ ਆ ਗਿਆ ਤੁਸੀਂ ਸੋਚਣਾ ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬਿਆਨ ਦੀ ਜਿਹੜੀ ਹੈ ਪਰਤਾਲ ਕਰਾਈ ਜਾਵੇ ਜਾਂਚ ਕਰਾਈ ਜਾਵੇ ਕਿ ਕਿਹੜੇ ਉਹ ਲੋਕ ਸੀ ਜੋ ਸਮਝ ਜਿਹੜੇ ਕਹਿੰਦੇ ਕਿ ਜੇ ਰਾਤ ਸਰਕਾਰ ਜਗਦੀ ਤੇ ਦਵਾਦਾ ਵਾਪਸ ਹੋਣਾ ਤੇ ਪੰਜਾਬ ਨੂੰ ਬਲਾਸਟ ਕਰਾ ਦੀਏ ਪੰਜਾਬ ਚਾਂ ਕਰਦੀਏ ਉਹ ਕਰਦੀਏ ਕਿਹੜੇ ਕਿਹੜੇ ਪੋਲੀਟੀਕਲ ਬੰਦੇ ਸੀ ਕਿਹੜੇ ਕਿਹੜੇ ਅਫਸਰ ਸੀ ਇਹ ਵੀ ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਹ